ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੇਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟਾ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ। ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੇਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟਾ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ। ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੇਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ।
ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ। ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੇਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ। ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੇਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ।
ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟਾ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ। ਕੈਨੇਡੀਅਨ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਡੈਲਟਾ ਸ਼ਹਿਰ ਵਿੱਚ ਚੌਵੀ ਸਾਲਾਂ ਦੇ ਇੱਕ ਪੰਜਾਬੀ ਨੌਜਵਾਨ ਗੁਰਜੋਤ ਸਿੰਘ ਖਹਿਰਾ ਨੂੰ ਆਪਣੀ ਹੀ ਭਰਜਾਈ ਦੇ ਕਤਲ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਦੋਸ਼ ਹੈ ਕਿ ਗੁਰਜੋਤ ਸਿੰਘ ਖਹਿਰਾ ਨੇ ਆਪਣੀ ਤੀਹ ਸਾਲਾ ਭਰਜਾਈ ਮਨਦੀਪ ਕੌਰ ਦਾ ਕਤਲ ਕੀਤਾ ਹੈ। ਬੀਤੀ ਛੱਬੀ ਅਕਤੂਬਰ ਨੂੰ ਡੈਲਟਾ 'ਚ ਇੱਕ ਕਾਰ ਨੂੰ ਅੱਗ ਲੱਗ ਗਈ ਸੀ। ਉਸ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ। ਹੁਣ ਉਹ ਵਾਰਦਾਤ ਨੂੰ ਡੇਲਟ ਪੁਲਿਸ ਕਤਲ ਆਖ ਰਹੀ ਹੈ। ਕਾਰ ਨੂੰ ਅੱਗ ਲੱਗਣ ਦੀ ਵਾਰਦਾਤ ਰਾਤੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਾਈਵੇ ਸਤਾਰਾਂ ਦੇ ਬਲਾਕ ਨੰਬਰ ਸੱਤ ਹਜ਼ਾਰ 'ਚ ਵਾਪਰੀ ਸੀ। ਫਿਰ ਉਸ ਸਮੇਂ ਦੀ ਵਿਆਪਕ ਜਾਂਚ ਸ਼ੁਰੂ ਹੋਈ। ਪੁਲਿਸ ਦੇ ਜਾਂਚ ਅਧਿਕਾਰੀਆਂ ਨੂੰ ਸ਼ੁਰੂ ਤੋਂ ਹੀ ਸਾਰੇ ਹਾਲਾਤ ਸ਼ੱਕੀ ਜਾਪ ਰਹੇ ਸਨ। ਫਿਰ ਡੈਲਟਾ ਦੇ ਗੁਰਜੋਤ ਸਿੰਘ ਖਹਿਰਾ ਨੂੰ ਬੀਤੀ ਛੇ ਨਵੰਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਗਲੇ ਦਿਨ ਮਨੁੱਖੀ ਸਰੀਰ ਦਾ ਅਪਮਾਨ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਪੁਲਿਸ ਨੇ ਗੁਰਜੋਤ ਸਿੰਘ ਨੂੰ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਡੈਲਟਾ ਪੁਲਿਸ ਦੇ ਅਨੁਸਾਰ ਕਰਾਊਨ ਨੇ ਗੁਰਜੋਤ ਸਿੰਘ ਨੂੰ ਦੂਜੇ ਦਰਜੇ ਦੇ ਕਤਲ ਦੇ ਵਾਧੂ ਦੋਸ਼ ਨੂੰ ਮਨਜ਼ੂਰੀ ਦਿੱਤੀ ਅਤੇ ਇਸ ਮਾਮਲੇ ਦੀ ਅਗਲੀ ਅਦਾਲਤੀ ਸੁਣਵਾਈ ਗਿਆਰਾਂ ਦਸੰਬਰ ਨੂੰ ਹੋਵੇਗੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਚੱਲ ਰਹੀ ਜਾਂਚ ਅਤੇ ਕਾਨੂੰਨੀ ਕਾਰਵਾਈਆਂ ਦੇ ਕਾਰਨ ਇਸ ਮਾਮਲੇ ਦੇ ਹੋਰ ਵੇਰਵੇ ਜਾਰੀ ਨਹੀਂ ਕਰਨਗੇ। ਮਨਦੀਪ ਕੌਰ ਪਹਿਲਾਂ ਐਡਮਿੰਟਨ ਰਹਿੰਦੀ ਸੀ, ਪਰ ਵਿਆਹ ਤੋਂ ਬਾਅਦ ਪਤੀ ਕੋਲ ਸਰੀ ਜਾ ਵਸੀ ਸੀ। ਉਹ ਖੁਦ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੁੱਜਰਵਾਲ ਦੀ ਜੰਪਲ ਸੀ ਅਤੇ ਸਿੱਧਵਾਂ ਬੇਟ ਨੇੜੇ ਪਿੰਡ ਲੋਧੀਵਾਲ ਦੇ ਪਿਛੋਕੜ ਵਾਲੇ ਪਰਿਵਾਰ 'ਚ ਵਿਆਹੀ ਗਈ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।